ਸ਼ਰਟ ਪਾਈ ਕਿਉਂਕਿ ਇਹ ਸਕੂਲ ਦੀ ਡਰੈਸ 'ਚ ਆ ਗਿਆ ਤੇ ਫਤਿਹ ਦਾ ਕੋਈ ਕੱਪੜਾ ਨਹੀਂ। ਸ਼ਰਟ ਦਿਖਾਇਓ, ਆਪ ਪਰਨਾ ਪਿੱਛੇ ਕਰੋ। ਹਾਂ, ਤੇ ਆ ਸ਼ਰਟ ਸੈੱਟ ਆ ਗਈ। ਆਪਾਂ ਗੱਡੀ 'ਚ ਜਾਣਾ, ਕੋਈ ਚੱਕਰ ਨਹੀਂ ਹੈ ਨਾ, ਬਹਿ ਕੇ ਤੁਰ ਜਾਂਗੇ, ਥੱਲੇ ਨਿੱਕਰ।
ਚਲੋ।
ਤੇ ਮੈਂ ਨਾ ਆਪਣੇ ਪੁੱਤ ਨਾਲ ਪੂਣੀ ਕਰਾ ਲਾ ਪਹਿਲਾਂ। ਮੇਰੇ ਪੁੱਤ ਕਹਿੰਦਾ ਪੂਣੀ ਕਰਾ ਪਹਿਲਾਂ ਪਰਨੇ ਦੀ।
ਪਿੱਛੇ ਤੁਸੀਂ ਪਿੱਛੇ ਮੈਂ।
ਦੇਖ ਦੇਖ ਕਿਵੇਂ ਸਹੀ ਆ?
ਮੰਮਾ, ਇਹਦੇ ਉਹ ਨਹੀਂ ਹੈਗੇ ਜਿਹੜੇ ਮੇਰੇ ਪੱਗ 'ਚ ਸੀ।
ਹਾਂ, ਕੀ? ਆਹੋ, ਤੁਹਾਡੀ ਪੱਗ ਹੋਰ ਤਰ੍ਹਾਂ ਦੀ ਹੈ ਨਾ, ਇਹ ਹੋਰ ਤਰ੍ਹਾਂ ਦੀ ਹੈ। ਇਹ ਹਾਂ, ਬੰਨ ਲਓ ਬਸ, ਪਰਨਾ ਹੀ ਬੰਨਣਾ ਹੈ।
ਕੁਛ ਨਹੀਂ ਆਂਦਾ। ਏਦਾਂ ਬਸ ਏਦਾਂ ਹੀ ਕਰਨਾ
ਹਾਂ ਹਾਂ, ਬਸ ਐਂ ਹੀ ਬੰਨ ਲਓ। ਵੱਟਾਂ ਵਾਲਾ ਪਰਨਾ ਬੰਨ ਲੈ, ਮਾਝੇ ਵਾਲਾ, ਮਾਝੇ ਵਾਲਾ ਪਰਨਾ ਬੰਨ ਲੈ, ਮਾਝੇ ਵਾਲਾ, ਮਝੈਲਾਂ ਵਾਲਾ, ਐ ਵੱਟ ਹੀ ਵੱਟ, ਵੱਟ ਹੀ ਵੱਟ, ਹਨਾ।
ਵੱਟਾ ਵੱਟਾ ਇਹਦਾ ਬੰਨ ਹਮ।
ਚਲੋ ਜੀ, ਫੇਰ ਤਿਆਰੀ ਹੋ ਰਹੀ ਹੈ ਪਿੰਡ ਜਾਣ ਦੀ। ਕਿਉਂ ਪਿੰਡ ਜਾਣਾ ਪੈ ਰਿਹਾ ਇਹ ਤੁਹਾਨੂੰ ਮੈਂ ਦੱਸਤਾ ਕਿ ਹਾਂ ਕਿ ਗਗਨ ਕੱਲੀ ਹੈ ਘਰੇ ਤੇ ਅਮਨ ਹੋਰੀ ਆਏ ਨਹੀਂ ਹੈਗੇ, ਉਹਨਾਂ ਨੇ ਲੇਟ ਆਉਣਾ।
ਮੰਮਾ ਗੱਲ ਕਰ ਲੈਣੇ।
ਤੇ ਇਸ ਲਈ ਬਸ ਅਸੀਂ ਜਦੋਂ ਦਮਨ ਆ ਗਈ, ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ, ਤੇ ਬਸ ਉਦੋਂ ਹੀ ਅਸੀਂ ਭੱਜ ਜਾਣਾ। ਤੇ ਫਤਿਹ ਨੇ ਦੇ ਲੋ ਕੀ ਗਾਹ ਪਾਤਾ ਆਉਂਦੇ ਹੀ। ਐਡਾ ਵੱਡਾ ਪਰਨਾ ਨਾ ਇਹ, ਇਹ ਤਿੰਨ ਚਾਰ ਮੀਟਰ ਦਾ ਪਰਨਾ ਫਤਿਹ, ਇਹ ਬੰਨ ਲੋਗੇ? ਚਲ ਵੱਡਾ ਬੰਨ ਲਓ, ਕੋਈ ਗੱਲ ਨਹੀਂ। ਚਲੋ ਬਣੇ ਰਹੋ ਵਲੌਗ 'ਚ, ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਵਲੌਗ ਆਪਾਂ ਕੰਟੀਨਿਊ ਕਰਤਾ ਤੇ ਫਤਿਹ ਦਾ ਪਟਕਾ ਵੱਜੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਧਰ ਫਤਿਹ ਨਾਲ ਕਰ ਰਿਹਾ ਪਿਆ, ਕਰਦਾ ਪਿਆ ਗਾਣੇ ਇੰਜੋਏ। ਬਹੁਤ ਸੋਹਣਾ ਵੱਜਿਆ ਸੋਹਣਿਆ। ਤੇ ਦੇਖ ਲਓ ਜੀ, ਅਸੀਂ ਸਵੇਰੇ ਆਏ ਸੀ ਪਿੰਡੋਂ ਸਾਢੇ ਕੁ ਅੱਠ ਵਜੇ ਹੀ ਇੱਥੋਂ ਸੰਗਰੂਰ ਪਹੁੰਚ ਗਏ ਸੀ ਤੇ ਬੱਚੇ ਉੱਥੋਂ ਸਕੂਲ ਚਲੇ ਗਏ ਸੀ। ਤੇ ਹੁਣ ਸਾਨੂੰ ਫਿਰ ਜਾਣਾ ਪੈ ਰਿਹਾ ਪਿੰਡ ਕਿਉਂਕਿ ਗਗਨ ਕੱਲੀ ਹੈ। ਮੈਂ ਕਿੰਨੀ ਵਾਰ ਦੱਸ ਚੁੱਕੀ ਹਾਂ ਹਨਾ ਫਤਿਹ।
ਹਾਂਜੀ।
ਤੇ ਫਤਿਹ ਦੀ ਪਰਨ, ਫਤਿਹ ਦਾ ਪਰਨਾ ਦੇਖੋ, ਬਣੇ ਰਹੋ ਵਲੌਗ 'ਚ। ਮੇਰਾ ਪੁੱਤ ਬਹੁਤ ਮਿਹਨਤ ਕਰਦਾ, ਕਮੈਂਟ ਕਰਿਆ ਕਰੋ ਮੇਰੇ ਪੁੱਤ ਦੇ ਪਰਨੇ ਵਾਸਤੇ। ਉੱਤੋਂ ਵਾਲ ਮੈਂ ਢੱਕ ਦੇਣੀ ਆ। ਬਾਜ ਹੈਗਾ?
ਬਹੁਤ।
ਬਾਜ ਹੈਗਾ?
ਦੋ ਜੋਏ ਸਟਿਕ ਨਾਲ ਕਰਨਾ।
ਸੋਹਣਾ ਵੱਜਿਆ। ਕਿਹੜੀ ਸਟਿਕ ਨਾਲ?
ਜੋਏ ਜੋਏ।
ਅੱਛਾ ਚਲ ਠੀਕ ਹੈ, ਉਹ ਸਟਿਕ ਨਾਲ ਕਰ ਲਿਓ, ਠੀਕ ਹੈ। ਚੰਗੀ ਤਰ੍ਹਾਂ ਬੰਨੋ, ਸੋਹਣਾ ਜਿਹਾ ਪਰਨਾ ਮੇਰਾ ਪੁੱਤ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ। ਬਸ ਸ਼ਰਟ ਹੈ, ਥੱਲੇ ਪੈਂਟ ਕਿਹੜੀ ਪਾਈਏ? ਐਂ ਹੀ ਬਹਿ ਜਾਂਗੇ ਹਨਾ ਗੱਡੀ 'ਚ ਨਿੱਕਰ ਨਾਲ ਹੀ।
ਨਹੀਂ।
ਹਾਂ, ਫਿਰ ਕੀ ਪਾਵਾਂਗੇ? ਅੱਛਾ, ਸਕੂਲ ਵਾਲੀ ਨਿੱਕਰ ਪਾ ਲੈਨੇ ਆ ਥੱਲੇ, ਠੀਕ ਹੈ ਹਨਾ, ਸਕੂਲ ਵਾਲੀ ਨਿੱਕਰ ਪਾ ਲੈਨੇ ਆ।
ਹਮ।
ਚਲੋ ਸਕੂਲ ਵਾਲੀ ਨਿੱਕਰ ਪਾ ਲਾਂਗੇ। ਫਤਿਹ ਨੂੰ ਸ਼ਰਟ ਤਾਂ ਘੈਂਟ ਆ ਗਈ ਮੇਰੇ ਪੁੱਤ। ਹਾਂਜੀ,
ਮੰਮਾ, ਜਿਹੜਾ ਆ ਕੱਟਿਆ ਹੁੰਦਾ ਨਾ ਫੇਰ ਏਦਾਂ ਕਹਿਣ ਲੱਗਦੀ।
ਉਹ ਉਹ ਇਹ ਪਰਨਾ ਦੂਜਾ ਹੈ ਤੇ ਤੁਹਾਡਾ ਤੁਹਾਡਾ ਦੂਜਾ ਹੈ ਹਨਾ।
ਹਮ।
ਹੂੰ, ਚਲੋ ਕੋਈ ਗੱਲ ਨਹੀਂ। ਮੰਮਾ ਨੂੰ ਵੀਡੀਓ ਕਾਲ ਕਰਕੇ ਦਿਖਾਈਏ ਕਿ ਫਤਿਹ ਤਿਆਰ ਹੋ ਰਿਹਾ ਪਿੰਡ ਆਉਣ ਨੂੰ?
ਹਮ।
ਲੈ ਮੈਂ ਦਿਖਾਨੀ ਆ। ਆ ਦੇਖੋ ਜੀ, ਪਰਨਾ ਬੰਨ੍ਹਦਾ ਬੰਨ੍ਹਦਾ ਨਾ ਥੱਕ ਗਿਆ ਤੇ ਉਹਦੇ ਕੋਲ ਪਰਨਾ ਵੱਜਿਆ ਨਹੀਂ ਕਿ ਪਰਨਾ ਵੱਡਾ ਸੀ। ਤੇ ਇੱਥੇ ਟੀਵੀ ਵੇਂਹਦਾ ਵੇਂਹਦਾ ਹੀ ਸੌਂ ਗਿਆ, ਰਿਮੋਟ ਹੱਥ 'ਚ ਹੈ। ਮੇਰੇ ਪੁੱਤ ਨੇ ਸਿਮਰਨ ਦੀ ਸ਼ਰਟ ਪਾਈ ਤੇ ਸਕੂਲ ਸ਼ੂਜ਼ ਪਾਏ ਕਿਉਂਕਿ ਇੱਥੇ ਕੱਪੜੇ ਨਹੀਂ ਸੀ। ਇੱਧਰ ਆਪਣੀ ਪੈਕਿੰਗ ਹੋ ਗਈ ਜਾਣ ਵਾਸਤੇ ਤੇ ਅਵਤਾਰ ਆਉਣਗੇ ਸਾਢੇ ਛੇ, ਟਾਈਮ ਹੋ ਗਿਆ ਛੇ ਵਜੇ ਦਾ। ਤੇ ਇੱਧਰ ਮੇਰਾ ਸੋਹਣਾ ਪੁੱਤ ਸੌਂ ਗਿਆ। ਇਹਨੂੰ ਉਦੋਂ ਉਠਾਵਾਂਗੇ ਜਦੋਂ ਅਵਤਾਰ ਆਉਣਗੇ, ਸੁੱਤਾ ਰਹਿਣ ਤੋਂ ਘੜੀ ਵਿਚਾਰੇ ਨੂੰ।
ਹੋ ਜਾ ਮੇਰਾ ਪੁੱਤ। ਸਵੇਰੇ ਆਏ ਤਾਂ ਹੁਣ ਫੇਰ ਭੱਜ ਲਏ।
ਕੁੜੀ ਨੂੰ ਹੋਰ ਯਾਰ, ਚਲੋ।
ਮੈਂ ਸਵੇਰੇ ਆਏ, ਹੁਣ ਫੇਰ ਭੱਜ ਲਏ। ਚਲੋ ਗਗਨ ਵਿਚਾਰੀ ਕੱਲੀ ਤਾਂ ਕਰਕੇ ਬਸ ਸਵੇਰੇ ਫੇਰ ਆ ਜਾਣਾ ਤੜਕੇ ਆਪਾਂ ਨੇ।
ਇਹੀ ਕੰਮ ਤੇ ਰਹਾਂਗੇ, ਪਹਿਲਾਂ ਵੀ ਤਾਂ ਜਾਂ ਅਪ ਡਾਊਨ ਕਰਦੇ ਹੀ ਸੀਗੇ।
ਚਲੋ ਕੋਈ ਗੱਲ ਨਹੀਂ, ਦੋ ਦਿਨ ਨਾਲ ਕੁਛ ਨਹੀਂ ਹੋਣ ਲੱਗਾ। ਨਾਲੇ ਗੱਡੀ 'ਚ ਉਦੋਂ ਤਾਂ ਸਕੂਟੀ ਤੇ ਹੀ ਆਪਾਂ।
ਸਹੀ ਗੱਲ ਹੈ।
ਜਾਂਦੀ ਨਹੀਂ।
ਚੱਲ ਚੱਲ ਤਾਂ ਰਹੀ ਏ।
ਚੱਲ ਤਾਂ ਰਹੀ ਆ।
ਹੌਲੀ ਹੌਲੀ ਚੱਲ ਰਹੀ ਹੈ ਨਾ।
ਪਾਪਾ ਹੀ ਜ਼ੋਰ ਲਵਾ ਰਹੇ ਅੱਜ। ਨਾ ਫਤਿਹ, ਪਿੱਛੇ ਹੋ ਜਾ, ਪਿੱਛੇ ਹੋ ਜਾ। ਫਤਿਹ ਜੀ ਅੱਗੇ ਬੈਠੋਗੇ?
ਮੈਂ ਅੱਗੇ ਬੈਠੂਗਾ ਤੰਮੂ।
ਚਲੋ ਠੀਕ।
ਛੋਟੇ ਜਗ੍ਹਾ ਚਾਹੀਦੀ ਹੈ।
ਲੋ ਜੀ, ਕੱਲ ਦੇਖੇ ਸੀ ਤੁਸੀਂ ਘਰ ਦੇ ਹਾਲਾਤ ਵਲੌਗ ਦੇ ਵਿੱਚ, ਤੇ ਅੱਜ ਦੇਖੋ, ਅੱਜ ਆਪਾਂ ਸਵੇਰੇ ਸਾਰਾ ਸਾਫ ਸਫਾਈਆ ਕਰਕੇ ਗਏ ਆ।
ਫਤਿਹ ਨਾ ਅੱਜ ਸਕੂਲ ਦਾ ਸੰਗਰੂਰ ਚਲਾ ਗਿਆ ਤੇ ਫਤਿਹ ਕੱਪੜੇ
ਸਾਰਾ ਸਾਫ ਸਫਾਈਆ ਕਰਤਾ ਗਗਨ ਨੇ ਪਿੱਛੋਂ ਵਿਚਾਰੀ ਨੇ ਸਕੂਲ ਤੋਂ ਆ ਕੇ। ਹੁਣ ਘਰ ਚਮਕਦਾ ਨਾ, ਕੱਲ ਵਾਲਾ ਘਰ ਤੇ ਨਹੀਂ ਹੈਗਾ, ਐਨ ਸਾਫ। ਡਰਾਇੰਗ ਰੂਮ ਆ ਲਾਈਟ ਲਾਣੀ ਸੀ ਡਰਾਇੰਗ ਰੂਮ ਦੀ। ਆ ਲਾਈਟ ਲਾਇਓ ਡਰਾਇੰਗ ਰੂਮ ਦੀ ਇਧਰੋਂ। ਮੈਂ ਕਿਹਾ ਹੁਣ ਦੇਖੋ ਉਧਰ ਘਰ, ਤੇ ਕੱਲ ਦੇਖਿਆ ਸੀ ਹੈਂ?
ਫਰਕ ਪੈ ਗਿਆ ਨਾ।
ਉਹੀ ਘਰ ਹੈ ਨਾ ਕਿ ਨਹੀਂ?
ਉਹੀ ਘਰ ਹੈ।
ਸਾਰਾ ਕੁਝ ਸਾਫ ਕਲੀਨ।
ਕੀ ਕਹਿੰਦੇ ਭਾਜੀ?
ਮੈਂ ਕੱਲ ਦੇਖਿਆ ਸੀ ਘਰ ਕੀ ਹਾਲ ਬਣਿਆ ਸੀ।
ਫਿਰ ਜੀਆਂ ਨਾਲ ਹੀ ਹੁੰਦਾ। ਅੱਜ ਫਿਰ ਮੈਂ ਘਰੇ ਲਾਈਟਾਂ ਲੂਟਾਂ ਚੱਲਣ ਡੀਆਂ ਸੀ ਆਂਦਿਆਂ ਨੂੰ।
ਚੱਲ ਵਧੀਆ, ਪਾਣੀ ਪਿਆ ਠੰਡਾ ਪਹਿਲਾਂ।
ਚਲੋ ਕੋਈ ਫਰੂਟ ਨਹੀਂ ਲੈ ਕੇ ਆਏ?
ਆ ਫਰੂਟ ਨਾ ਕਿਤੇ, ਸ਼ੁਕਰ ਕਰ ਅਸੀਂ ਪਹੁੰਚ ਗਏ ਹਾਂ ਗੱਡੀ ਤੇ।
ਅੱਜ ਤਾਂ ਨਹੀਂ ਮਰੂਤੀ ਪਾਣੀ ਗਰਮ ਹੋਈ ਰਸਤੇ 'ਚ।
ਤੇ ਗਗਨ ਫਤਿਹ ਕੁੜੀ ਜਿਹਾ ਨਹੀਂ ਲੱਗਣ ਡਿਆ।
ਮੈਂ ਦੀਦੀ ਦੀ ਸ਼ਰਟ ਪਾਈ ਤੇ
ਬਸ ਕਰੋ ਤੂੰ, ਪੋਚੇ ਲਾਈ ਜਾਣੇ ਨੇ।
ਬਸ ਲਾ ਦਾਂ, ਫਿਰ ਸਵੇਰੇ ਫੇਰ ਨਹੀਂ ਟਾਈਮ ਮਿਲਣਾ।
ਥੋੜਾ ਬਹੁਤਾ ਕੱਲ ਨੂੰ ਕਰ ਲਾਂਗੇ, ਰਹਿਣ ਦੇ, ਛੱਡ ਪਰੇ।
ਨਾ, ਬਸ ਹੋ ਗਿਆ ਹੁਣ ਤਾਂ।
ਸਾਫ਼ ਹੋ ਗਿਆ ਸੱਚੀ, ਕਿੰਨੀ ਨੇਰੀ ਕਰਕੇ ਜ਼ਿਆਦਾ ਗੰਦ ਆਇਆ, ਨਾਲੇ ਵੇਲਾ ਸਾਰਾ ਕੁਝ ਬੰਦ ਸੀ ਤਾਂ ਵੀ ਆਹ ਹਾਲ।
ਹਨੇਰੀ ਕਰਕੇ ਜ਼ਿਆਦਾ ਗੰਦ ਪੈ ਗਿਆ ਸੀ। ਜਿੱਦਣ ਗਏ ਹਾਂ ਸਫਾਈ ਕਰਕੇ ਗਏ ਹਾਂ, ਪਰ ਹਨੇਰੀ ਨੇ ਮਿੱਟੀ ਉਹ ਮਿੱਟੀ ਕਰ ਛੱਡਿਆ ਸਾਰਾ ਕੁਝ।
ਹੂੰ ਆਇਆ ਫੋਨ ਉਹਨਾਂ ਨੂੰ ਦੁਬਾਰਾ ਕਿ ਨਹੀਂ? ਦਸ ਹੱਦ ਹੋ ਗਈ ਤੁਹਾਡੇ ਵਾਲੀ ਕਿ ਫੋਨ ਤਾਂ ਕਰੋ।
ਫੋਨ ਨਾ ਮੈਂ ਵੀਡੀਓ ਤੇ ਵੀ ਕਹਿ ਰਹੀ ਹਾਂ ਸਾਰਿਆਂ ਨੂੰ, ਇੱਕ ਮਿੰਟ ਚਾਹੇ ਚੁੱਕ ਕੇ ਸੁਣ ਲਓ, ਬਿਜ਼ੀ ਹੋ ਕਹਿ ਦੋ, ਪਰ ਫੋਨ ਜ਼ਰੂਰ ਚੁੱਕਿਆ ਕਰੋ।
ਹਾਂ, ਹਾਂ।
ਕਿਸੇ ਨੂੰ ਕਿਤੇ ਬਾਈ ਚਾਂਸ ਕੋਈ ਐਮਰਜੈਂਸੀ ਹੋਵੇ, ਜਦੋਂ ਅਗਲਾ ਫੋਨ ਨਹੀਂ ਚੁੱਕਦਾ, ਫਿਰ ਅੱਗੇ ਪਿੱਛੇ ਗੱਲ ਕੀਤੀ ਤਾਂ ਕੀ ਫਾਇਦਾ।
ਆ ਹੁਣ ਦਸ ਵਾਰੀ ਫੋਨ ਕਰ ਲਿਆ ਅਮਨ ਹੋਰਾਂ ਨੂੰ ਕਿ ਕਿੱਥੇ ਪਹੁੰਚ ਗਏ, ਕਿ ਰੋਟੀ ਖਾਣੀ ਕਿ ਨਹੀਂ, ਤੇ ਮਰਨ ਦੇ ਭੁੱਖੇ ਆਪਣੀ ਬਣਾਵਾਂਗੇ ਆਪਾਂ। ਚੰਗਾ, ਅੱਜ ਬਣਾਣੀ ਨਹੀਂ ਇਹਨਾਂ ਦੀ।
ਮੈਂ ਕਿੰਨੀ ਵਾਰੀ ਫੋਨ ਕਰ ਲਿਆ।
ਹੋਰ ਖਾ ਕੇ ਆਉਣ, ਚਾਹੇ ਜੋ ਮਰਜ਼ੀ ਕਰਕੇ ਆਉਣ, ਆਪਾਂ ਅੱਜ ਬਣਾਣੀ ਨਹੀਂ ਰੋਟੀ।
ਬੰਦ ਕਰੋ ਯਾਰ, ਕੀ ਲਾਇਆ ਕੀ ਨਹੀਂ।
ਉਹ ਡਿਆ ਹੀ ਚੀਂ ਚੀਂ ਕਰਨ ਤੁਹਾਡੇ ਉਹਦੇ ਲਾ ਰੱਖਿਆ ਉਹਨੇ ਸਾਈਕਲ ਦੇ ਅੱਗੇ। ਫਤਿਹ ਅੰਦਰ ਆਓ ਪੁੱਤ, ਅੰਦਰ ਆ ਜਾਓ। ਕੀ ਬਣਿਆ ਗਗਨ ਦੇ?
ਹੋਰ ਫਤਿਹ।
ਲੋ ਜੀ, ਮੇਰਾ ਪਰਨੀਤ ਪੁੱਤ ਆ ਗਿਆ। ਬੰਦ ਕਰੋ ਲਾਈਟ।
ਆਹ ਤੁਹਾਡਾ ਫੋਨ ਦਾ ਕਵਰ ਹੈ।
ਹੂੰ, ਘੈਂਟ ਹੈ।
ਘੈਂਟ।
ਓਹੋ, ਇਧਰ ਮਾਸੀ ਜੀ ਲੈ ਕੇ ਦਹੀਂ ਭੱਲੇ ਤੇ ਪਿਓ ਧੀ ਦੋਨੇ ਖਾਣ ਲੱਗੇ ਪਏ।
ਇਹ ਪਾਪੜੀ ਤੇ ਪਾਪੜੀ ਛੱਡੀ ਮੈਂ ਪਾਪੜੀ।
ਪਾਪਾ ਖਾ ਗਏ ਪਾਪੜੀਆਂ ਪੂਪੜੀਆਂ ਸਾਰੀਆਂ। ਤੇ ਕੀ ਕਹਿੰਦਾ, ਕੀ ਕਹਿੰਦਾ?
ਦਮੂ ਨੇ ਚ- ਚੰਗੇ ਛਿੱਤਰ ਖਾਏ ਕਹਿੰਦਾ ਦਮੂ ਨੇ।
ਆ ਗਏ, ਦਿਖਾਤੀ ਪੱਗ ਪਾਪਾ ਨੂੰ, ਖੁਸ਼? ਸ਼ਰਟ ਤੇਰਾ ਸਿੰਮੂ ਦੀ ਪਾਈ ਉੱਥੇ।
ਕੋਈ ਰੋਟੀ ਠਹਿਰ ਕੇ ਖਾ ਲੈ, ਪਹਿਲਾਂ ਹੀ ਖਾ ਲਈ।
ਸੰਗਰੂਰ ਪਹੁੰਚ ਗਿਆ ਕੁਲਵਿੰਦਰ, ਇਹ ਕੱਪੜਾ ਨੀ ਟਾਕੀ ਨਹੀਂ ਆ, ਫਿਰ ਸਿੰਮੂ ਸ਼ਰਟ ਪਾ ਕੇ ਲਿਆਂਦੀ ਮੈਂ ਹੁਣ ਆਉਂਦਿਆਂ। ਇਹ ਸਕੂਲੋਂ ਸਕੂਲ ਉੱਥੇ ਆ ਗਿਆ ਸਾਡੇ ਕੋਲ, ਉਥੋਂ ਫਿਰ ਮੈਂ ਪਵਾ ਕੇ ਲਿਆਈ ਆ।
ਅੱਛਾ ਅੱਛਾ, ਉੱਥੋਂ ਪਾ ਕੇ ਲਿਆਏ ਆ ਸਕੂਲ ਨੇ ਸੀ।
ਨਾ ਆਹ ਆਇਆ
ਇਹਦੇ ਚ
ਪੇੜ ਲਾਵਾਂਗੇ।
ਫੜ ਕੇ ਬਸ ਆ ਠਾ ਠਾ ਤੂੰ ਤੂੰ ਪੱਗ ਬਣ ਗਿਆ ਹੈ ਹੈ ਠਾ। ਹਾਂ, ਠੀਕ ਹੈ।
ਮਾਰਨਿੰਗ ਦਾ ਟਾਈਮ ਆ ਤੇ ਬੱਚੇ ਰੈਡੀ ਨੇ ਸਕੂਲ ਜਾਣ ਨੂੰ। ਤੇ ਫਤਿਹ ਦੀ ਪੱਗ ਤੁਸੀਂ ਦੂਜੇ ਚੈਨਲ ਤੇ ਵੇਖ ਲਿਓ ਜਾ ਕੇ। ਫਤਿਹ ਕਿਹੜੇ ਚੈਨਲ ਤੇ? ਨਹੀਂ, ਜਦੋਂ ਬੰਨ ਰਿਹਾ ਸੀ ਫਤਿਹ ਨਹੀਂ ਦੱਸਦਾ ਹੈ।
ਯਾਰ ਮਾਲ ਵੀ ਨਹੀਂ ਹੈਗਾ।
ਕਿਉਂ ਨਹੀਂ ਰੁਮਾਲ ਹੈਗੇ? ਅਲਮਾਰੀ 'ਚ ਪਏ ਰੁਮਾਲ ਜਲੇ, ਰੁਮਾਲ ਹੀ ਨਹੀਂ ਹੈਗੇ। ਗੱਲਾਂ ਦੇ ਤੂੰ ਆ ਵੀਰੇ ਨੂੰ ਦੇ, ਪਰਨੀਤ ਨੂੰ। ਹਜੇ ਨਾ ਪਾਓ ਪੁੱਤ, ਭਾਰਾ ਬੈਗ ਹੈ। ਇੱਧਰ ਸੋਹਣੇ ਦਿਖਾਈ, ਸੋਹਣੇ ਪੱਗ ਦਿਖਾ। ਉਹ ਸੋਹਣੇ, ਉਹ ਪੱਗ ਤਾਂ ਦਿਖਾ ਦੇ ਖੰਡ। ਲੈ, ਅੱਜ ਸਕੂਲ ਤੋਂ ਆ ਕੇ ਸੌਂ ਗਏ ਦਮਨ ਤੁਸੀਂ ਹੈਂ? ਰਾਤ ਦਾ ਜ਼ੁਕਾਮ ਹੋਇਆ ਸੀ ਨਾ, ਤੇ ਅਸੀਂ ਪਿੰਡੋਂ ਆ ਗਏ ਸੀ।
ਦਰਦ ਹੋ ਰਿਹਾ ਸੀਗਾ, ਉਸ ਤੋਂ ਬਾਅਦ ਬੁਖਾਰ।
ਪਿੰਡੋਂ ਅਸੀਂ ਸਵੇਰੇ ਆ ਗਏ ਹਾਂ ਤੇ ਆ ਕੇ ਦਮਨ ਨੂੰ ਵਿਚਾਰੇ ਨੂੰ ਸਕੂਲ ਤੋਂ ਆਉਂਦਿਆਂ ਸਾਰੀ ਬੁਖਾਰ ਹੋ ਗਿਆ। ਮੂੰਹ ਵੀ ਹੋਰ ਤਰ੍ਹਾਂ ਲੱਗ ਰਿਹਾ ਮੇਰੇ ਪੁੱਤ ਦਾ। ਤੇ ਦਮਨ, ਅੱਜ ਨਾ ਆਪਾਂ ਸਵੇਰੇ ਪਿੰਡੋਂ ਵੀ ਦੁੱਧ ਲੈ ਕੇ ਆਈ, ਮੈਂ ਭੁੱਲ ਗਈ ਚੇਤਾ। ਹੁਣ ਐ ਕਰ, ਦੁੱਧ ਦਾ ਪੈਕਟ ਲਿਆ ਦੇ, ਇੱਕ ਆਪਾਂ ਚਾਹ ਬਣਾਈਏ, ਕਿਉਂਕਿ ਦਮਨ ਦੀ ਨਾਨੀ ਮੰਮਾ ਆਈ ਹੋਈ ਤੇ ਉਹ ਚਾਹ ਦੇ ਬੜੇ ਸ਼ੌਕੀਨ ਨੇ। ਮੈਂ ਤਾਂ ਚਾਹ ਦੀ ਸ਼ੌਕੀਨ ਨਹੀਂ। ਤੇ ਫਿਰ ਮੰਮੀ ਦੀ ਲਾਈ ਡਿਊਟੀ, ਮੈਂ ਮੰਮੀ ਦੀ ਡਿਊਟੀ ਲਾਈ ਟਿੰਡੇ ਕੱਟਣ ਨੂੰ। ਮੰਮੀ ਨੂੰ ਕਿਹਾ ਬਹਿ ਕੇ ਟਿੰਡੇ ਕੱਟੋ, ਛਿੱਲੋ, ਫਿਰ ਮੈਂ ਸਬਜ਼ੀ ਬਣਾਉਣੀ ਆ।
ਵਿਹਲਿਆਂ ਫਿਰ ਕੀ ਕਰਨਾ?
ਹੋਰ ਚੱਲ ਮੈਨੂੰ ਇੰਨਾ ਸੁੱਖ ਹੋ ਗਿਆ, ਮੰਮੀ ਸਬਜ਼ੀ ਸੁਬਜ਼ੀ ਕੱਟ ਦਿਆ ਕਰੂਗੀ, ਆਟਾ ਉਟਾ ਗੁੰਨਿਆ ਕਰੂਗੀ, ਆਪਾਂ ਫੁਲਕੇ ਫਾਲਕੇ ਲਾ ਲਿਆ ਕਰਾਂਗੇ ਚਾਰ ਚਾਰ।
ਫਤਿਹ ਨੀ ਨਾ ਹੋਇਆ।
ਫਤਿਹ ਕਿਉਂ ਨਹੀਂ ਆਇਆ ਦਮਨ ਸੱਚ?
ਉਹ ਵੈਨ 'ਚ ਬੈਠਾ ਹੀ ਨਹੀਂ ਸੀਗਾ,
ਹੂੰ।
ਬੈਠ, ਉਹ ਮੈਂ ਫੋਨ ਕਰਨੀ ਉਹਨੂੰ ਪੁੱਛ।
ਵੈਨ 'ਚ ਬੈਠਾ ਹੀ ਨਹੀਂ ਸੀਗਾ। ਉਹਨੂੰ ਲਾਲਚ ਦੇਤਾ ਸੀ ਕੇ ਐਫ ਸੀ ਦਾ ਪਿੰਡ ਵਾਲਿਆਂ ਨੇ।
ਅੱਛਾ, ਉਹਨੇ ਕੁਲਵਿੰਦਰ ਨੇ ਕਹਿਤਾ ਅਸੀਂ ਚੱਲਾਂਗੇ ਉੱਧਰ ਖਾਣ, ਤਾਂ ਕਰਕੇ ਤਾਂ ਕਰਕੇ।
ਅੱਛਾ।
ਪਤਾ ਨਹੀਂ ਟਿੰਡੇ ਆ, ਫਰਿੱਜ ਇੱਕ ਪਾਸਿਓਂ ਖੁੱਲੀ ਰਹਿ ਗਈ ਤੇ ਵਿੱਚੋਂ ਮਰ ਜੇ ਗਏ ਆ ਉਹਦੇ, ਸਾਰੇ ਕਾਲੇ ਜਿਹੇ ਹੋ ਗਏ ਆ।
ਨਹੀਂ, ਫਰਿੱਜ ਨਾਲ ਥੋੜਾ ਖਾਣਾ।
ਨਹੀਂ ਨਹੀਂ, ਖੁੱਲੀ।
ਆ ਬਾਕੀ ਠੀਕ ਨੇ ਸਾਰੇ।
ਹਾਂ, ਬਾਕੀ ਸਾਰੇ ਠੀਕ ਨੇ, ਕੁਛ ਵਿੱਚੋਂ ਕਾਲੇ ਕਾਲੇ ਜਿਹੇ ਹੋ ਗਏ ਨੇ। ਤੇ ਦਮਨ, ਤੂੰ ਤਾਂ ਭੱਜ ਕੇ ਨਾ ਮੇਰਾ ਪੁੱਤ ਦੁੱਧ ਲਿਆ ਕੇ ਦੇ ਸਾਨੂੰ, ਚਾਹ ਬਣਾਵਾਂ ਮੈਂ, ਠੀਕ ਹੈ? ਛੇਤੀ ਮਿੰਟ ਮਾਰ ਮੇਰਾ ਪੁੱਤ। ਅੱਜ ਫਿਰ ਘਰੇ ਪੜ੍ਹਨਾ, ਟਿਊਸ਼ਨ ਨਹੀਂ ਹੈ ਪੜ੍ਹੀ ਤਾਂ ਹੈ। ਤੇ ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ ਤੇ ਅੱਜ ਅਸੀਂ ਬਹੁਤ ਸੁੱਤੇ, ਬਹੁਤ ਸੁੱਤੇ, ਬਹੁਤ ਸੁੱਤੇ, ਹੁਣ ਹੀ ਉੱਠੇ ਆ। ਮੈਂ ਚਾਹ ਧਰਨੀ ਆ। ਲਿਆਂਦਾ ਦੁੱਧ ਪੁੱਤ?
ਹਾਂਜੀ।
ਆ ਚਾਹ ਧਰਤੀ ਦਮਨ ਦੇ ਆਉਂਦਿਆਂ ਨੂੰ, ਤੇ ਇੱਧਰ ਆਪਾਂ ਨੇ ਟਿੰਡਿਆਂ ਨੂੰ ਧੋ ਕੇ ਰੱਖਤਾ। ਅੱਜ ਮੈਂ ਥੋੜਾ ਜਿਹਾ ਨਾ ਸੋਚ ਰਹੀ ਹਾਂ ਅਲੱਗ ਤਰੀਕੇ ਨਾਲ ਬਣਾਵਾਂ। ਥੋੜਾ ਜਿਹਾ ਪਹਿਲਾਂ ਇਹਨਾਂ ਨੂੰ ਨਾ ਵਿੱਚੋਂ ਅਹ ਦੱਸਣੀ ਤੁਹਾਨੂੰ ਨਾ ਪਿਆ ਚਾਕੂ, ਵਿੱਚੋਂ ਆਪਾਂ ਨੇ ਇਹਨਾਂ ਨੂੰ ਐਵੇਂ ਚੀਰਾ ਲਾ ਕੇ ਨਾ ਤੇ ਥੋੜੇ ਜਿਹੇ ਫਰਾਈ ਕਰ ਲੈਣੇ ਨੇ ਦੋ ਤਿੰਨ ਚਮਚ ਪਾ ਕੇ, ਤੇ ਉਸ ਤੋਂ ਬਾਅਦ ਮਸਾਲਾ ਜਿਹੜਾ ਗ੍ਰੇਵੀ ਬਣ ਗਈ ਤੇ ਫਿਰ ਇਹਨਾਂ ਨੂੰ ਵਿੱਚ ਪਾ ਦੇਣਾ। ਮਸਾਲਾ ਕਿਆ ਦੁੱਧ ਇੰਨਾ ਸਮਾਨ ਹੋਰ ਕੀ ਲੈ ਕੇ ਆਇਆ ਦਮਨ?
ਹੂੰ। ਦੋ ਚਿਪਸ ਦੇ ਪੈਕੇਟ ਨੇ, ਬਾਕੀ ਬਿਸਕਿਟ ਨੇ।
ਆਹ ਦੇ ਲਓ ਦਮਨ ਦੇ ਕੰਮ, ਇੱਕ ਚਿਪਸ ਦਾ ਪੈਕਟ, ਦੋ ਚਿਪਸ ਦੇ ਪੈਕਟ, ਤਿੰਨ ਚਿਪਸ ਦੇ ਪੈਕਟ ਹੈ।
ਚਾਰ ਵਾਹ ਦਮਨ ਤੇ।
ਉਹ ਇੱਕ ਫ੍ਰੀ ਮਿਲੇ ਨਾਲ, ਪੰਜ ਵਾਲਾ ਫ੍ਰੀ ਹੈ ਨਾ।
ਅੱਛਾ, ਤੇ ਨਾਲ ਆ ਲਿਆਇਓ ਬਿਸਕਿਟ ਨਾਨੀ ਵਾਸਤੇ।
ਹੂੰ
ਲਓ ਜੀ, ਸਾਡੀ ਮੰਮੀ ਆ ਗਈ ਸਾਡੇ ਕੋਲ ਤੇ ਮੇਰਾ ਹੁਣ ਵਧੀਆ ਟਾਈਮ ਲੰਘਦਾ ਕਰੂਗਾ, ਦਿਲ ਲੱਗਦਾ ਕਰੂਗਾ, ਕਿਉਂਕਿ ਬਣੇ ਰਹੋ ਵਲੌਗ ਦੇ ਵਿੱਚ। ਤੇ ਮੰਮੀ ਨੇ ਮੰਮੀ ਦਾ ਕੋਈ ਜ਼ਰੂਰੀ ਕੰਮ ਆ, ਉਹ ਜਿਹੜਾ ਅਸੀਂ ਇੱਥੇ ਕਰਵਾਉਣਾ, ਤੇ ਤੁਸੀਂ ਬਸ ਬਣੇ ਰਹੋ ਵਲੌਗ 'ਚ। ਮੰਮੀ ਬਸ ਦਿਲ ਲਾ ਲੇ, ਮੇਰੇ ਤੋਂ ਦਿਲ ਨਹੀਂ ਲਾਉਂਦੀ ਹੁੰਦੀ, ਬਿਲਕੁਲ ਦਿਲ ਨਹੀਂ ਲਾਉਂਦੀ ਹੁੰਦੀ। ਕਹਿੰਦੇ ਮੇਰੇ ਸ਼ਹਿਰ 'ਚ ਦਿਲ ਨਹੀਂ ਲੱਗਦਾ ਹੈਗਾ। ਚਲੋ ਜੀ, ਅੱਜ ਆਪਾਂ ਨੇ ਪੈਕਟ ਵਾਲੇ ਦੁੱਧ ਦੀ ਚਾਹ ਬਣਾਈ ਏ, ਕਿਉਂਕਿ ਸਵੇਰੇ ਅਸੀਂ ਪਿੰਡੋਂ ਆਏ ਆ ਲੇਟ ਤੇ ਸਾਡਾ ਦੋਜੀ ਲੰਘ ਗਿਆ ਸੀ, ਤੇ ਨਾ ਹੀ ਦੋਜੀ ਨੂੰ ਫੋਨ ਕੀਤਾ ਕਿ ਦੁੱਧ ਦੇ ਜੀ, ਤੇ ਨਾ ਮੈਨੂੰ ਚੇਤਾ ਰਿਹਾ ਕਿ ਮੈਂ ਪਿੰਡੋਂ ਹੀ ਦੁੱਧ ਫੜ ਲਿਆਵਾਂ। ਤੇ ਅੱਜ ਆਪਾਂ ਵੀ ਇੱਕ ਵਾਰ ਚਾਹ ਪੀਣੀ ਆ। ਤੂੰ ਵੀ ਪੀਣੀ ਤਾਂ ਮੈਂ ਚਾਹ ਤੈਨੂੰ ਜੁਕਾਮ ਹੈ ਨਾ, ਤੂੰ ਵੀ ਪੀ ਲੈ ਚਾਹ।
ਹੂੰ
ਨਾਨੀ ਨੇ ਕੱਟਤੇ ਪਿਆਜ਼, ਕੱਟਤੇ ਨਾਨੀ ਨੇ।
ਕੱਟਤੇ ਨੇ ਪਿਆਜ਼,
ਹੂੰ।
ਪਿਆਜ਼ ਕੱਟਤੇ। ਉਹ ਅੱਖਾਂ ਚੋਂ ਅੱਥਰੂ ਤਾਂ ਦੇਖੋ।
ਬੜੀ ਪਿਆਜ਼ ਨਾਲ ਬੜਾ ਆਉਂਦਾ ਪਾਣੀ ਮੈਨੂੰ।
ਹੂੰ। ਕੱਟ ਕੇ ਵਾਹ, ਹਾਕ ਮਾਰ ਦਿਓ, ਮੈਂ ਆ ਜੂੰਗੀ।
ਹੂੰ।
ਹਾਕ ਮਾਰ ਦਿਓ, ਕੱਟ ਕੇ ਮੈਂ ਲੈ ਜੂੰਗੀ। ਨਾਨੀ ਨੂੰ ਕਹਿੰਦੀ ਸੀ, ਮੈਂ ਕਿਹਾ ਆਵਾਜ਼ ਲਾ ਦਿਓ।
ਇਹ 'ਚ ਦੂਜੀਆਂ ਪਕੌੜੀਆਂ ਕਿੱਥੇ ਨੇ? ਉਹ ਪਾਣੀਆਂ ਹੁਣ ਇਹਦੇ ਵਿੱਚ ਕਿੱਥੇ ਨੇ? ਪ੍ਰਾਹੁਣੇ ਆਏ ਨੇ ਸਾਡੇ ਘਰੇ, ਸੇਵਾ ਕਰੀਏ। ਆ ਬਿਸਕੁਟ ਉਹ ਤਾਂ ਲੱਭੇ ਨਹੀਂ, ਆਹ ਸਾਰਾ ਇਹਦੇ ਨਾਲ ਦੀਆਂ ਪਕੌੜੀਆਂ ਦਾ ਪੈਕਟ ਸੀ, ਉਹ ਕਿੱਥੇ ਗਿਆ?
ਆਹ ਵਾਲੇ ਪਾ ਦੋ। ਨਾ, ਥੋੜਾ ਜਿਹਾ ਹੀ ਸੀਗਾ, ਇੰਨਾ ਕੀ ਹੈ ਬਸ।
ਨਹੀਂ ਨਹੀਂ, ਇਹ ਪੂਰਾ ਸੀ।
ਇੰਨਾ ਕੀ ਅੰਮਾ, ਸੱਚੀ। ਪੂਰਾ ਹੀ ਖਾਧਾ, ਫਤਿਹ ਦੀ ਖਾਣ ਦਿੱਤਾ ਸੀਗਾ ਸਾਰਾ।
ਅੱਛਾ, ਠੀਕ ਹੈ, ਚਲੋ ਚਲੋ ਜੀ, ਚਾਹ ਆਪਣੀ ਬਣ ਗਈ ਹੈ, ਆਪਾਂ ਚਾਹ ਚੂਹ ਪੀ ਲਈਏ। ਤੇ ਦਮਨ ਦੇ ਲੇਟ ਨੂੰ ਦਮਨ ਅੱਜ ਫ੍ਰੀ ਹੈ ਨਾ, ਤੇ ਥੋੜਾ ਜਿਹਾ ਇੱਕ ਕੰਮ ਹੋਰ ਕਰਦੇ। ਜਦੋਂ ਪਿੰਡੋਂ ਆਏ ਆ ਨਾ, ਮੈਂ ਝਾੜੂ ਨਹੀਂ ਲਾਇਆ, ਕੱਲ ਦਾ ਹੀ ਝਾੜੂ ਲੱਗਾ, ਠੀਕ ਹੈ। ਆ ਕੇ ਬਸ ਮੈਂ ਨਾਨੀ ਨੂੰ ਲੈ ਕੇ ਚਲੀ ਗਈ ਸੀ, ਨਾਨੀ ਦਾ ਜਿਹੜਾ ਕੰਮ ਸੀ ਥੋੜ੍ਹਾ ਜਿਹਾ ਉਹ ਕਰਾਉਣਾ ਸੀ, ਤੇ ਲੇਟ ਹੋ ਗਈ। ਵੇਖ ਕਿੰਨਾ ਖਲਾਰਾ ਪਿਆ ਲੱਗ ਰਿਹਾ ਨਾ, ਇਗਨੋਰ ਕਰਿਓ ਖਲਾਰੇ ਨੂੰ ਹਨਾ।
ਹੂੰ।
ਜਦੋਂ ਚਲੇ ਜਾਈਏ ਕਿਤੇ ਫਿਰ ਜੀ ਨਹੀਂ ਕਰਦਾ ਕੰਮ ਕਰਨ ਨੂੰ ਆ ਕੇ। ਤੇ ਬਸ ਹੁਣ ਹੌਲੀ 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 ਕਰਦੇ ਆਪਾਂ ਸਫਾਈ। ਚਾਹ ਆਪਣੀ ਬਣ ਗਈ ਹੈ, ਦੋ ਕੁ ਭਾਂਡੇ ਪਏ। ਨਾਨੀ ਨੇ ਨਹੀਂ ਕਿਹਾ ਮੈਂ ਨਹੀਂ ਆਉਣਾ ਵੀਡੀਓ 'ਚ?
ਨਾ ਨਾ।
ਹੈਂ, ਨਾਨੀ ਦਾ ਨਾਨੀ ਦਾ ਦਿਲ ਲੱਗਣਾ ਤਾਂ ਹੀ।
ਹੂੰ।
ਤੇ ਚਾਹ ਤਾਂ ਨਹੀਂ ਉਬਲੀ ਪੁੱਤ?
ਨਹੀਂ ਨਹੀਂ।
ਧਿਆਨ ਰੱਖੀ ਮਾੜਾ ਜਿਹਾ। ਬਸ ਤੂੰ ਮੇਰਾ ਪੁੱਤ ਚਾਹ ਪੀ ਕੇ ਨਾ ਝਾੜੂ ਲਾ ਕੇ ਫੇਰ ਆਪਣੀ ਪੜ੍ਹਾਈ ਕਰਨ ਬਹਿ ਜਾ, ਠੀਕ ਹੈ? ਮੈਂ ਸਬਜ਼ੀ ਬਣਾ ਲਾਂ, ਕਿਉਂਕਿ ਲੇਟ ਬੜੇ ਹੋ ਗਏ ਆਪਾਂ।
ਠੀਕ ਹੈ।
ਮੈਨੂੰ ਐਂ ਲੱਗਾ ਦੁੱਧ ਫਟ ਗਿਆ ਕਿਤੇ।
ਲੱਸੀ ਥੋੜੀ ਹੈ, ਪਹਿਲਾਂ ਲੱਸੀ ਲਿਆਂਦੀ ਸੀ, ਪਾਤੀ ਸੀ।
ਹਾਂ, ਇਹਨਾਂ ਨੇ ਪਿਛਲੇ ਵਲੋਗਾਂ 'ਚ ਜਾ ਕੇ ਦੇਖੇ ਹੋਏ ਤੇ ਫਤਿਹ ਗਏ ਹਨ, ਇਹਨਾਂ ਨੂੰ ਮੈਂ ਦੁੱਧ ਲੈਣ ਭੇਜਿਆ ਤੇ ਲੱਸੀ ਲੈ ਆਏ ਤੇ ਆ ਕੇ ਲੱਸੀ ਦੀ ਚਾਹ ਵੀ ਬਣਾਤੀ ਇਹਨਾਂ ਨੇ।
ਮੇਰਾ ਵੀ ਅੱਜ ਸਿਰ ਦੁਖੀ ਜਾ ਰਿਹਾ ਸਵੇਰ ਦਾ,
ਮੇਰੇ ਕਲਾਸ 'ਚ ਬੈਠਿਆ ਨਾ ਜਾਵੇ ਪਿੱਛੇ, ਇੰਨਾ ਮੋਢੇ ਦਰਦ ਕਰੇ।
ਸਾਰ ਜ਼ੁਕਾਮ ਹੋ ਗਿਆ ਸੀ ਨਾ ਜ਼ਿਆਦਾ। ਮੈਂ ਕਿਹਾ ਸੀ ਸਵੇਰੇ, ਮੈਂ ਕਿਹਾ ਦਵਾਈ ਲੈ ਜਾ ਦਮਨ ਨਾਲ।
ਫੜ ਕੇ ਕਿਤੇ ਇੱਧਰ ਨੂੰ ਪਲਟ ਜੇ।
ਉਹ ਚਾਹ ਚਾਹ ਸਾਡੀ ਪਤੀਲੇ ਤੋਂ ਬਾਹਰ ਹੀ ਆ ਗਈ, ਉੱਬਲ ਗਈ, ਪਤਾ ਹੀ ਨਹੀਂ ਲੱਗਿਆ।
ਹੂੰ।
ਆ ਤੁਹਾਡੀ ਹੈ, ਠੀਕ ਹੈ, ਥੋੜੀ ਜ਼ਿਆਦਾ।
ਠੀਕ ਹੈ।
ਆ ਨਾਨੀ ਦੀ ਹੈ, ਨਾਨੀ ਨੂੰ ਵੱਡਾ ਕੱਪ ਦੇ ਦੀ, ਨਾਨੀ ਚਾਹ ਦੀ ਸ਼ੌਕੀਨ ਆ।
ਠੀਕ ਹੈ।
ਠੀਕ ਹੈ, ਸੋ ਮੈਂ ਲਿਆਉਂਦੀ ਹਾਂ ਫਟਾਫਟ ਕਰ, ਮੈਂ ਤੜਕਾ ਲਾਉਣਾ ਆ ਕੇ, ਬੜੀ ਲੇਟ ਹੋ ਗਈ।
ਠੀਕ ਹੈ।
ਹੁਣ ਢੱਕ ਦੋ ਇਹਨਾਂ ਨੂੰ ਪਤੀਲੇ ਨੂੰ। ਦਮਨ ਅੰਦਰਲਾ ਵੀ ਪੱਖਾ ਬੰਦ ਕਰਦੀ, ਹੁਣ ਇੱਧਰਲਾ ਵੀ ਕਰ ਦੀ। ਮੈਂ ਗ੍ਰਾਈਂਡ ਹੀ ਕਰਨੇ ਨੇ ਪਿਆਜ਼। ਹਾਂ, ਪੀ ਲਓ ਚਾਹ। ਬਸ ਪਤਲੇ ਪਤਲੇ ਜਿਹੇ ਕਰ ਦੋ, ਮੈਂ ਗ੍ਰਾਈਂਡ ਕਰਕੇ ਫਿਰ ਪਾਉਣੀ। ਬਾਹਰ ਹਵਾ ਚੱਲ ਰਹੀ ਥੋੜੀ ਬਹੁਤੀ।
ਨਹੀਂ ਯਾਰ, ਮੌਸਮ ਠੀਕ ਹੈ।
ਪੱਖਾ ਮੰਗਾਈਏ ਪਿੰਡੋਂ ਆਪਣੇ ਜਦੋਂ ਆਉਂਦਾ ਕੁਲਿੰਦਰ? ਸਾਡਾ ਪੱਖਾ ਪਿਆ ਫਰਾਟਾ, ਉਹ ਲਾ ਲਿਆ ਕਰਾਂਗੇ ਇੱਥੇ ਸ਼ਾਮ ਨੂੰ ਬੈਠਾ। ਮੱਛਰ ਬੜਾ ਹੋ ਜਾਂਦਾ, ਬੁਰਾ ਹਾਲ ਹੁੰਦਾ ਮੱਛਰ ਨਾਲ। ਲੈ ਚਾਹ। ਚਲੋ ਜੀ, ਚਾਹ ਪੀ ਲਈ ਅਸੀਂ। ਇਹੀ ਵਲੌਗ ਅੱਗੋਂ ਕੰਟੀਨਿਊ ਕਰ ਦਿੰਦੇ ਹਾਂ, ਟਿੰਡੇ ਬਣਾਉਣ ਲੱਗਿਆ ਤੇ ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ।
ਲੈ ਬੇਟੇ, ਹੱਥ ਧੋ ਲੈ।
ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਬਣੇ ਰਹੋ ਵਲੌਗ 'ਚ, ਕਿਉਂਕਿ ਮੰਮੀ ਨੂੰ ਲੈ ਕੇ ਜਾਣਾ ਅਸੀਂ ਕਿਸੇ ਖਾਸ ਜਗ੍ਹਾ ਤੇ। ਮੰਮੀ ਨੂੰ ਇਸੇ ਕਰਕੇ ਅਸੀਂ ਲੈ ਕੇ ਆਏ ਆ।
ਸੋਨੂੰ ਕੋਲ ਦਿਲ ਲੱਗ ਜਾਂਦਾ, ਖੁੱਲਾ ਵਿਹੜਾ ਹੈ ਨਾ।
ਨਹੀਂ, ਪਿੰਡ ਵੀ ਖੁੱਲਾ ਵਿਹੜਾ ਸਾਡਾ,
ਆਹ ਵਿਹੜਾ ਖੁੱਲਾ ਤੇ ਉੱਥੇ ਆਵਾਜ਼ ਬਹੁਤ ਗੱਡੀਆਂ ਕਾਰਾਂ
ਇੱਥੇ ਵੀ ਹੈਗੀ, ਪਰ ਉਰੇ ਥੋੜਾ ਆ ਵੀ ਵਿਹੜਾ, ਪਿੱਛੇ ਵੀ ਹਵਾਦਾਰ ਆ।
ਹੈਗਾ। ਕਮਰਿਆਂ 'ਚ ਗੁੰਮ ਜਿਹੇ ਹੋ ਜਾਂਦਾ। ਮੇਰਾ
ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੜਾ ਦਿਲ ਲੱਗਾ ਮੇਰਾ ਸੋਨੂੰ ਕੋਲ।
ਲੈ ਮੰਮੀ, ਹਜੇ ਮੰਮੀ ਦਾ ਬਹੁਤ ਦਿਲ ਲੱਗਾ, ਕੋਈ ਪਤਾ ਨਹੀਂ ਦੋ ਦਿਨਾਂ ਬਾਅਦ ਮੰਮੀ ਕਹੇ ਮੇਰਾ ਤਾਂ ਦਿਲ ਨਹੀਂ ਲੱਗਾ, ਕਿਤੇ ਦੋ ਦਿਨਾਂ ਬਾਅਦ ਕਹੇ ਚੱਲ।
ਨਹੀਂ ਨਹੀਂ, ਠੀਕ। ਕਾਫੀ ਚਿਰ ਹੁਣ ਮੈਂ ਉੱਥੇ ਦੋ ਢਾਈ ਮਹੀਨੇ ਰਹਿ ਆਈ ਹਾਂ ਨਾ।
ਹੂੰ, ਤਾਂ ਕਰਕੇ ਚਲੋ ਹੁਣ ਅਮਨ ਹੋਰਾਂ ਕੋ ਪਿਛਲੀ ਵਾਰ ਰਹੇ ਤੇ ਜਿਵੇਂ ਤੁਸੀਂ ਵਲੌਗਾਂ ਦੇਖਿਆ, ਹੁਣ ਮੰਮੀ ਨੇ ਮੇਰੇ ਕੋਲ ਰਹਿਣਾ।
ਚੂੜੇ ਮੈਂ ਚੁੰਨੀਆਂ ਲੈ ਲਈਆਂ ਨਾਲ।
ਚੱਲ ਵਧੀਆ ਸਗੋਂ ਤੇ ਹੋਰ ਧੋ ਲੈਣੀ ਸੀ ਮਾੜੀ ਜਿਹੀ ਚੁੰਨੀ, ਵਿੱਚੋਂ ਨਿਕਲ ਜਾਂਦੀ ਮੈਲ, ਉਹ ਨਿਕਲ ਜਾਂਦੀ ਵਿੱਚੋਂ।
ਨਹੀਂ, ਚੁੰਨੀਆਂ ਵਧੀਆ ਨੇ ਉੱਥੇ ਵੀ। ਸੌ ਰੋਲਾ ਜਿਹਾ ਵਿੱਚੋਂ ਵੀ ਚੁੰਨੀਆਂ ਨੇ ਉਹ ਕਹਿੰਦੇ।
ਹਾਂ, ਇਹ ਮੈਂ ਤੈਨੂੰ ਕਿਹਾ ਸੀ, ਮੈਂ ਖੁੱਲੀ ਡੁੱਲੀ ਚ- ਨਾਲੇ ਆਹ ਦੇਖ, ਆਹ ਨਾ ਸਿਲਾਈ ਲੱਗੀ ਹੋਈ। ਮੰਮੀ ਨਵੀਂ ਚੁੰਨੀ ਲੈ ਕੇ ਆਈ ਤੇ ਮੰਮੀ ਨੂੰ ਬੜੀ ਪਸੰਦ ਆਈ ਹੈ।
ਦੋ ਸੂਤੀ ਚੁੰਨੀਆਂ ਮੈਂ ਲੈ ਲਈਆਂ। ਮੈਂ ਕਿਹਾ ਚੱਲ,
ਆਹ, ਨਹੀਂ, ਆ ਸੌਫਟ ਵੀ ਹੈ।
ਉਹ ਵੀ ਰੰਗ ਸੋਹਣਾ ਕੀਤਾ ਜੀ।
ਧੋ ਕੇ ਲੈਣੀ ਤੁਸੀਂ, ਐਂ ਹੀ ਲੈ ਲਈ।
ਅੰਦਰਲੀ ਕੀ ਸੀ ਉਹ ਥੋੜ੍ਹੀਆਂ ਪੁਰਾਣੀਆਂ ਪਈਆਂ। ਮੈਂ ਸਾਰੀਆਂ ਜੋਤੀ ਨੂੰ ਦੇ ਆਈ ਮੈਂ ਕਿਹਾ ਲੈ।
ਚੱਲ ਵਧੀਆ ਸਗੋਂ।
ਉਹ ਵੀ ਪਈਆਂ।
ਪਿਆਜ਼ ਬੜੇ ਹੋਣਗੇ।
ਟਿੰਡੇ ਸਾਰੇ ਭਰਨੇ ਨੇ।
ਹਾਂ, ਸਾਰੇ ਭਰਨੇ ਨੇ।
ਕੋਈ ਨਹੀਂ, ਨਿੱਕੇ ਨਿੱਕੇ ਟਿੰਡੇ ਨੇ।
ਹਾਂ, ਥੋੜੇ ਹੋਰ ਪਾ ਲੈਂਦੇ ਬਾਹਲਾ ਥੋੜਾ।
ਨਹੀਂ, ਵਾਧੂ ਨੇ।
ਚਲ ਆ ਜਾ ਪੁੱਤਰੀ, ਚਾਹ ਪੀ ਲੈ ਤੂੰ।
ਜ਼ਿਆਦਾ ਟਿੰਡਿਆਂ ਤੋਂ ਦੋ ਤਿੰਨ ਤੇ ਜੀ ਉੱਥੇ।
ਨਹੀਂ, ਮੈਨੂੰ ਐ ਬਣਾ ਕੇ ਰੱਖ ਛੱਡਾ ਸੁੱਕੀ ਸਬਜ਼ੀ, ਮੇਰਾ ਅੰਕਲ ਨੂੰ ਪਤਾ ਹੁੰਦਾ, ਬੰਦਾ ਬਣਾ ਕੇ ਰੱਖੀ ਹੁੰਦੀ, ਫਰਿੱਜ ਚੋਂ ਕੱਢ ਕੇ ਖਾ ਲੈਂਦਾ।
ਫਿਰ ਵੀ ਤਾਜ਼ੀ ਤਾਜ਼ੀ ਹੁੰਦੀ ਭਾਵੇਂ। ਚਾਹ ਪੀ ਲੈ ਬੇਟੇ ਹੁਣ।
ਪੀ ਲੈ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ।
ਹੂੰ ਪੀਣੀ।